ਸ਼ੰਭੂ ਬਾਰਡਰ ਤੇ ਧਰਨੇ ਤੇ ਬੈਠੇ ਕਿਸਾਨ ਨੇ ਖਾ ਲਈ ਸਲਫਾਜ਼, ਦੇਖੋ ਕਿਵੇਂ ਆਪਣੀ ਜੀਵਨ ਲੀਲਾ ਕੀਤੀ ਸਮਾਪਤ, ਇਲਾਜ ਦੌਰਾਨ ਹੋ ਗਈ ਮੌਤ। ਭੁੱਬਾਂ ਮਾਰ-ਮਾਰ ਕੇ ਰੋ ਰਹੇ ਨੇ ਕਿਸਾਨ ਅਤੇ ਪਰਿਵਾਰਕ ਮੈਂਬਰ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਘਟਨਾ। 55 ਸਾਲ ਦੇ ਰੇਸ਼ਮ ਸਿੰਘ ਕਿਸਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਪਿਛਲੇ 11 ਮਹੀਨਿਆਂ ਤੋਂ ਕਿਸਾਨ ਨੇ ਜਿਹੜੇ ਉਹ ਬਾਰਡਰਾਂ ਤੇ ਬੈਠੇ ਹੋਏ ਨੇ, ਪਰ ਜਿਹੜਾ ਸਰਕਾਰ ਦੇ ਵੱਲੋਂ ਉਹਨਾਂ ਦਾ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਜਾ ਰਿਹਾ ਹੈ, ਕੋਈ ਸਮਾਧਾਨ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਕਿਸਾਨ ਨੇ ਦੁਖੀ ਹੋ ਕੇ ਇਹ ਕਦਮ ਚੁੱਕ ਲਿਆ। ਸਲਫਾਜ਼ ਖਾ ਲਈ, ਇਲਾਜ ਦੌਰਾਨ ਕਿਸਾਨ ਦੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਦਾ ਜਿਹੜਾ ਆ ਹਾਲ ਨਹੀਂ ਦੇਖ ਹੁੰਦਾ। ਭੁੱਬਾਂ ਮਾਰ-ਮਾਰ ਪਰਿਵਾਰ ਰੋ ਰਿਹਾ ਹੈ, ਕਿਸਾਨ ਰੋ ਰਹੇ ਨੇ। ਇਸ ਵੇਲੇ ਦੀ ਵੱਡੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਘਟਨਾ ਤੋਂ ਬਾਅਦ ਪਰਿਵਾਰ ਸਦਮੇ 'ਚ ਹੈ। ਇਸ ਘਟਨਾ ਦੀ ਸੂਚਨਾ ਮਿਲਣ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਪ੍ਰਧਾਨ ਦਿਲਬਾਗ ਸਿੰਘ ਸਮੇਤ ਕਮੇਟੀ ਦੇ ਹੋਰ ਸਾਥੀ ਰੇਸ਼ਮ ਸਿੰਘ ਦੇ ਘਰ ਪਹੁੰਚੇ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਦੌਰਾਨ ਰੇਸ਼ਮ ਸਿੰਘ ਦੇ ਭਰਾ ਭੁਪਿੰਦਰ ਸਿੰਘ ਨੇ ਦੱਸਿਆ ਕਿ ਰੇਸ਼ਮ ਸਿੰਘ 6 ਜਨਵਰੀ ਨੂੰ ਮੋਰਚੇ ਵਾਸਤੇ ਗਿਆ ਸੀ, ਲੇਕਿਨ ਉਮੀਦ ਨਹੀਂ ਸੀ ਕਿ ਬਿਨਾਂ ਦੱਸੇ ਉਹ ਸਾਥ ਛੱਡ ਜਾਏਗਾ। ਦੂਜੇ ਪਾਸੇ ਪ੍ਰਧਾਨ ਦਿਲਬਾਗ ਸਿੰਘ ਨੇ ਕਿਹਾ ਕਿ ਕਿਸਾਨ ਜਥੇਬੰਦੀ ਰੇਸ਼ਮ ਸਿੰਘ ਦੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ। ਉਹਨਾਂ ਕਿਹਾ ਕਿ ਰੇਸ਼ਮ ਸਿੰਘ ਦੇ ਸਿਰ ਤੇ ਲਗਭਗ 10 ਲੱਖ ਰੁਪਏ ਦਾ ਕਰਜ਼ਾ ਸੀ। ਸੋ ਬੇਹੱਦ ਮੰਦਭਾਗੀ ਘਟਨਾ TARNTARAN ਤੋਂ ਸਾਹਮਣੇ ਆ ਰਹੀ ਹੈ।
ਭੁਪਿੰਦਰ ਸਿੰਘ ਜੀ।
ਭਾਜੀ, ਜਿਹੜੇ ਸ਼ੰਭੂ ਬਾਰਡਰ ਤੇ ਸਰਦਾਰ ਰੇਸ਼ਮ ਸਿੰਘ ਹੋਣਾ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ, ਤੁਸੀਂ ਕੀ ਲੱਗਦੇ ਉਹਨਾਂ ਦੇ, ਕੀ ਸਾਰਾ ਮਸਲਾ ਜੀ?
ਮੇਰਾ ਭਰਾ ਜੀ, ਬ੍ਰਦਰ ਆ ਉਹ। ਤੇ ਉਹਨਾਂ ਦਾ ਮਸਲਾ ਕੀ ਹੈ ਜੀ, ਉਹ ਤੁਹਾਨੂੰ ਪਤਾ ਹੀ ਆ, ਚੱਲਦੇ ਨੂੰ ਦਿੱਲੀ ਧਰਨੇ ਕਿੰਨੇ ਦਿਨ ਹੋ ਗਏ, ਸਰਕਾਰ ਤੋਂ ਤੰਗ ਆ ਕੇ ਉਹਨੇ ਖੁਦਕੁਸ਼ੀ ਕੀਤੀ ਆ।
ਕਿੱਦਣ ਦੇ ਗਏ ਸੀ ਜੀ ਇਹ?
ਉਹ 6 ਤਰੀਕ ਦੇ ਗਏ ਆ ਜੀ।
ਤੇ ਤੁਹਾਨੂੰ ਕੀ ਪਤਾ ਲੱਗਾ, ਕੀ ਗੱਲ ਹੋਈ ਸਾਰੀ?
ਸਾਨੂੰ ਸਵੇਰੇ ਹੀ ਫੋਨ ਆਇਆ ਜੀ ਉਹਨਾਂ ਦੇ, ਮੰਨ ਲਓ ਆਹ ਚੀਜ਼ ਸੀਰੀਅਸ ਆ। ਮੁੜ ਕੇ ਅਸੀਂ ਮਗਰ ਗਏ ਆ ਜੀ, ਅਜੇ ਪੱਟੀ ਪਹੁੰਚੇ ਆ ਤੇ ਮਗਰ ਫੋਨ ਆ ਗਿਆ ਜੀ, ਉਹਨਾਂ ਦੀ ਡੈਥ ਹੋ ਗਈ ਆ।
ਕੀ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਪਰਿਵਾਰ ਨੂੰ ਇਨਸਾਫ ਦੀ ਮੰਗ ਕਰਦੇ ਆ ਸਰਕਾਰ ਤੋਂ। ਇਹਦਾ ਜੋ ਵੀ ਤਾਨਾਸ਼ਾਹੀ ਸਰਕਾਰ ਜ਼ਿੰਮੇਵਾਰ ਹੈ ਜੀ, ਮੋਦੀ ਸਰਕਾਰ, ਅਮਿਤ ਸ਼ਾਹ ਜ਼ਿੰਮੇਵਾਰ ਹੈ, ਜੋ 11 ਮਹੀਨਿਆਂ ਤੋਂ ਬੈਠੇ ਆ, ਕੋਈ ਸੁਣਵਾਈ ਨਹੀਂ ਜ਼ਿਮੀਂਦਾਰ ਦੀ। ਇਸੇ ਤੋਂ ਤੰਗ ਆ ਕੇ ਉਹਨੇ ਇਹ ਜੀਵਨ ਲੀਲਾ ਖਤਮ ਕੀਤੀ ਆਪਦੀ। ਕਰਜ਼ਾ ਵਾ ਉਹਦੇ, ਦਾ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਉਹਦੇ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਰੁਪਈਆ 25-30 ਲੱਖ ਨੂੰ ਦਿੱਤਾ ਜਾਵੇ, ਪਰਿਵਾਰ ਦੀ ਮਦਦ ਹੋ ਸਕੇ। ਸਰਕਾਰੀ ਕਰਜ਼ਾ, ਗੈਰ ਸਰਕਾਰੀ ਕਰਜ਼ਾ ਦਾ ਸਾਰਾ ਮਾਫ ਕੀਤਾ ਜਾਵੇ। ਇਹੋ ਹੀ ਮੰਗ ਆ।
ਪ੍ਰਧਾਨ ਜੀ ਦੱਸ ਰਹੇ ਸੀ ਕਿ ਉਹਨਾਂ ਦੀ ਪੈਲੀ ਵੀ ਨਹੀਂ ਹੈਗੀ, ਸਿਰਫ ਇੱਕ ਕਿਸਾਨੀ ਪਿਆਰ ਕਰਕੇ ਹੀ ਗਏ।
ਨਾ ਪੈਲੀ ਨਹੀਂ, ਕਿਸਾਨੀ ਪਿਆਰ ਕਰਕੇ ਹੀ ਗਏ ਆ, ਜ਼ਮੀਨ ਨਹੀਂ ਹੈਗੀ ਉਹਨਾਂ ਦੀ।
ਕਿਹੜੀ ਪਾਰਟੀ ਦਾ ਤੇ ਕੀ ਗੱਲ ਹੋਈ ਹੈ ਜੀ ਅੱਜ ਜੀ?
ਮੈਂ ਜੀ ਦਿਲਬਾਗ ਸਿੰਘ ਭਗਵਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ ਜੀ। ਜੋ ਅੱਜ ਸਵੇਰੇ ਵਾਕਾ ਹੋਇਆ ਵਾ, ਉਹ ਸਾਨੂੰ ਪਤਾ ਲੱਗਾ ਬਾਅਦ ਦੇ ਵਿੱਚ। ਇੱਥੋਂ ਬੜੀ ਖੁਸ਼ੀ-ਖੁਸ਼ੀ ਗਏ ਆ, ਕਿਉਂਕਿ ਸਾਡੀ ਜਿਹੜੀ ਟਰਨ ਆ 10 ਦਿਨਾਂ ਦੀ ਆਉਂਦੀ ਆ ਤੇ ਕੁਝ ਵਿਆਹ ਸੀ ਤੇ ਫੰਕਸ਼ਨਾਂ ਦੇ ਵਿੱਚ ਅਸੀਂ ਇਕੱਠੇ ਹੁੰਦੇ ਰਹੇ ਆ। ਉਹ 6 ਤਰੀਕ ਨੂੰ ਇੱਥੋਂ ਗਏ ਆ। ਅੱਜ ਸਵੇਰੇ ਟੈਲੀਫੋਨ ਆਉਣ ਤੇ ਪਤਾ ਲੱਗਾ ਵੀ ਆਹ ਕੰਮ ਹੋ ਗਿਆ। ਪਰ ਜੋ ਸਰਕਾਰਾਂ ਨੇ, ਇਹ ਇਹਨਾਂ ਦੀ ਦੇਣ ਆ।
ਕੀ ਨਾਂ ਸੀ ਵੀਰ ਦਾ ਤੇ ਕੀ ਕੀ ਗੱਲ ਹੋਈ ਸਾਰੀ?
ਵੀਰ ਦਾ ਨਾਂ ਹੀ ਰੇਸ਼ਮ ਸਿੰਘ ਜੀ, ਸਨ of Sardar Jagtar Singh ji. ਪਿੰਡ 52 ਕੁ ਸਾਲ ਆ ਜੀ।
ਉਮਰ ਕਿੰਨੀ ਹੈ ਜੀ? ਤੇ ਕਿੰਨੇ ਬੱਚੇ ਇਹਨਾਂ ਦੇ, ਕੋਈ ਪੈਲੀ ਹੈਗੀ ਹੈ ਨਾ?
ਪਹਿਲੀ ਬੱਚਾ ਇੱਕ ਆ ਜੀ, ਬੇਟਾ ਇੱਕ ਆ, ਜ਼ਮੀਨ ਨਹੀਂ ਹੈਗੀ ਜੀ। ਜੋ ਇਹ ਸਰਕਾਰਾਂ ਨੇ ਕਾਰੂ ਘਰਾਣਿਆਂ ਨੂੰ ਸਭ ਕੁਝ ਦੇਣ ਡੀਆਂ, ਉਹਨਾਂ ਦੀ ਖਾਤਰ ਲੜਨ ਵਾਸਤੇ ਕੀ ਸਿਆਣੇ ਆਂਦੇ ਹੁੰਦੇ ਆ ਵੀ ਜ਼ਮੀਰ ਹੈਗੀ ਆ, ਜ਼ਮੀਨ ਨਹੀਂ ਹੈਗੀ, ਜ਼ਮੀਰ ਹੈਗੀ ਆ। ਜ਼ਮੀਰ ਦਾ ਕਰਕੇ ਹੀ ਮੇਰਾ ਵੀਰ ਉੱਥੇ ਗਿਆ ਸੀ।
ਕੀ ਮੰਗ ਕਰਦੇ ਤੁਸੀਂ?
ਮੰਗ ਜੀ ਅਸੀਂ ਇਹ ਕਰਦੇ ਹਾਂ, ਇੱਕ ਤੇ ਸਰਕਾਰਾਂ ਜਿਹੜੀਆਂ ਇਹ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ ਮੰਗਾਂ ਸੁਣਨ, ਉਹ ਤੇ ਗੌਰ ਕਰਨ, ਤੇ ਇੱਕ ਜੋ ਵੀ ਮੇਰੇ ਭਰਾ ਦੇ ਸਿਰ ਤੇ ਕਰਜ਼ਾ ਸੀ ਉਹ ਮਾਫ ਕੀਤਾ ਜਾਵੇ, ਜੀ ਨੂੰ ਨੌਕਰੀ ਦਿੱਤੀ ਜਾਵੇ। ਸਾਨੂੰ ਕਮ ਸੇ ਕਮ 25 ਲੱਖ ਰੁਪਇਆ ਮੁਆਵਜ਼ੇ ਦੀ ਮੰਗ ਕਰਦੇ ਅਸੀਂ, ਔਰ ਸਾਨੂੰ ਪਰਿਵਾਰ ਨੂੰ ਇੱਕ ਜੀ ਨੂੰ ਨੌਕਰੀ ਜਿਹੜੀ ਆ ਉਹ ਲਾਜ਼ਮੀ ਦਿੱਤੀ ਜਾਵੇ ਤਾਂ ਜੋ ਉਹਦਾ ਗੁਜ਼ਾਰਾ ਚੱਲ ਸਕੇ।